ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੇ ਵੱਲੋਂ ਡੀ ਟੀ ਵੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਅੱਜ ਮਿਤੀ ਬਾਈ ਦੋ ਹਜ਼ਾਰ ਚੌਵੀ ਨੂੰ ਸਥਾਨ ਗੁਰਦੁਆਰਾ ਢਾਂਗ ਸਾਹਿਬ ਆ ਕੇ ਸਥਾਨ 'ਤੇ ਆਇਆਂ ਨੂੰ ਜੀ ਆਇਆਂ ਨੂੰ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਸਾਲਾਨਾ ਸਮਾਗਮ ਦੀ ਜੋ ਕਵਰਿੰਗ ਕਰਨ ਆਏ ਹਨ, ਇਹਨਾਂ ਦਾ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਇੱਥੇ ਸਾਲਾਨਾ ਸਮਾਗਮ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਜਪਿਓ ਜੀ ਅਰਜਨ ਦੇਵ ਗੁਰੂ ਫਿਰ ਸੰਕਟ ਜੂਨ ਗਰਭ ਨਾ ਆਇਓ। ਮਹਾਰਾਜ ਦੀ ਕਿਰਪਾ ਸਦਕਾ ਅੱਜ ਇਸ ਸਥਾਨ 'ਤੇ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹਨ, ਜਿਨ੍ਹਾਂ ਦੇ ਕਿ ਕੱਲ੍ਹ ਤੋਂ ਅਖੰਡ ਪਾਠ ਸਾਹਿਬ ਸ਼੍ਰੀ ਆਰੰਭ ਹਨ, ਜਿਨ੍ਹਾਂ ਦੇ ਕੱਲ੍ਹ ਸਵੇਰੇ ਭੋਗ ਪਾਏ ਜਾਣੇ ਹਨ। ਵੱਲੋਂ ਸਮੂਹ ਸਾਧ ਸੰਗਤ ਗੁਰਦੁਆਰਾ ਢਾਂਗ ਸਾਹਿਬ ਅਤੇ ਸਮੂਹ ਸਾਧ ਸੰਗਤ ਪਿੰਡ ਸਿੰਘ ਮਾਜਰਾ ਅਤੇ ਪਿੰਡ ਮੁਗਲ ਮਾਜਰੀ, ਸਮੂਹ ਇਲਾਕਾ ਨਿਵਾਸੀ ਸਾਧ ਸੰਗਤ ਜ਼ਿਲ੍ਹਾ ਰੋਪੜ ਨੇੜੇ ਕੁਰਾਲੀ ਗੁਰਦੁਆਰਾ ਢਾਂਗ ਸਾਹਿਬ ਵੱਲੋਂ ਸਮੂਹ ਸੰਗਤਾਂ ਨੂੰ ਜੀ ਆਇਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ੍ਹ ਮਿਤੀ ਤੇਈ ਦੋ ਹਜ਼ਾਰ ਚੌਵੀ ਨੂੰ ਦਿਨ ਐਤਵਾਰ ਨੂੰ ਸਵੇਰੇ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਕਿ ਇਹ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹਨ, ਆਪ ਜੀ ਨੂੰ ਆਉਣ ਦਾ ਸੱਦਾ ਦਿੱਤਾ ਜਾਂਦਾ ਹੈ ਜੀ। ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੂਨ ਗਰਭ ਨਾ ਆਇਓ। ਆਪਾਂ ਆਪਣੀ ਜ਼ਿੰਦਗੀ ਦਾ ਜੋ ਮਨੋਰਥ ਹੈ, ਇਹ ਕੇਵਲ ਆਪਾਂ ਆਪਣੇ ਨਿੱਜੀ ਫੰਕਸ਼ਨਾਂ ਵਾਸਤੇ ਨਹੀਂ ਆਏ, ਕੇਵਲ ਤੇ ਕੇਵਲ ਆਪਾਂ ਕੋਈ ਆਪਣੇ ਨਿੱਜੀ ਕੰਮਾਂ ਵਾਸਤੇ ਨਹੀਂ ਆਏ। ਗੁਰੂ ਸਾਹਿਬ ਨੂੰ ਇਹ ਸਮਰਪਿਤ ਆਪਾਂ ਆਏ ਹਾਂ ਅਤੇ ਗੁਰੂ ਸਾਹਿਬ ਨੂੰ ਹੀ ਆਪਾਂ ਸਮਰਪਿਤ ਹੋ ਕੇ ਚੱਲਣਾ। ਇਸ ਕਰਕੇ ਜੋ ਕਿ ਗੁਰਦੁਆਰਾ ਢਾਂਗ ਸਾਹਿਬ ਵਿਖੇ ਸਾਲਾਨਾ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹਨ। ਸੋ ਆਪ ਜੀ ਨੂੰ ਇਸ ਸਥਾਨ 'ਤੇ ਆਉਣ ਦਾ ਜੀ ਆਇਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਰ ਭੁਖ ਤਿਖ ਤਿਸਨਾ ਵਿਆਪਈ, ਜਮ ਆਵੇ ਨੀਰ ਪਾਈ। ਕੀਰਤ ਕਰ ਨ ਜਾਈਐ ਸੱਚ ਸ਼ਾਹ ਡੋਲੈ, ਸਿਧ ਸਾਧ ਗਿਆਨੀ ਧਿਆਨੀਆਂ ਤਾਂ ਤੁੰਦ ਨ ਚੱਲੈ। ਵੀਰ ਤੂੰ ਗਿਆਨ ਮੂਲੈ, ਸੋਈ ਕਮ ਕਮਾਵਣਾ ਕੀ ਅਵਸਰ ਮਰੈ, ਤੁਝ ਵਾਰ ਕਿਛ ਨਹੀਂ ਨਾਨਕ ਗੁਣ ਬੋਲੈ। ਭਈਆ ਕਵਨ ਕਮਤ ਤੁਮ ਲਾਗੀ, ਵਾਸ ਕਰਤੈ ਰਾਮ ਬਾਬਾ ਓਏ ਜਾਂਦੇ ਚੜੈ ਓਏ ਮੋਇਆ ਨਾ ਜਾਹੀ ਸੋਢਾ ਮਹਲਾ ਪੰਜਵਾ। ਨਾਨਕ ਵਿਜਲੀਆਂ ਚਮਕਨ ਕੁਨ ਕਟਾ ਕਟਾ ਗਾਲੀਆ ਬਰਸਨ ਮੇਘ ਪਾਰ। ਨਾਨਕ ਸੰਗਮ ਪ੍ਰੀਤ ਹੁੰਦੀਆ ਮਹਲਾ ਪੰਜਵਾ। ਕੋੜ ਭੋਗ ਨਾਨਕ ਕਰੀ ਜੀਵਨ ਕਤੀਆ ਬਾੜੀ। ਧਿਆਈ ਕਿਮਾਈ ਧਿਆਇਆ ਪਾਇਆ ਸਾਧ ਸਰਣਾ। ਗੋਬਿੰਦ ਨਾਨਕ ਦੇਵ ਗੋੜਾ ਤਿਸਾ ਚੜਾਏ।